ਮੇਰੇ ਵੱਲੋਂ ਪਿਆਰ ਭਰੀ ਜੈ ਮਸੀਹ ਦੀ। ਪਰਮੇਸ਼ਵਰ ਦਾ ਅਸੀਂ ਬਹੁਤ ਧੰਨਵਾਦ ਕਰਦੇ ਹਾਂ ਕਿ ਪਰਮੇਸ਼ਵਰ ਨੇ ਸਾਨੂੰ ਪਿਛਲਾ ਹਫ਼ਤਾ ਸੰਭਾਲ ਕੇ ਰੱਖਿਆ। ਹਫ਼ਤੇ ਦਾ ਪਹਿਲਾ ਦਿਨ ਖੁਦਾ ਨੇ ਦਿੱਤਾ ਹੈ ਤਾਂ ਕਿ ਅਸੀਂ ਖੁਦਾ ਦੀ ਹਜ਼ੂਰੀ ਵਿੱਚ ਆ ਕੇ ਉਹਦਾ ਧੰਨਵਾਦ, ਉਹਦੀ ਮਹਿਮਾ ਤੇ ਉਹਦੀ ਵਡਿਆਈ ਕਰ ਸਕੀਏ। ਪ੍ਰਭੂ ਸੱਚਮੁੱਚ ਸਾਡੇ ਨਾਲ ਹਰ ਰੋਜ਼, ਹਰ ਦਿਨ, ਹਰ ਵੇਲੇ ਭਲਾਈਆਂ ਕਰਦਾ ਹੈ, ਤਾਂ ਪ੍ਰਭੂ ਸਾਨੂੰ ਸੰਭਾਲ ਕੇ ਰੱਖਦਾ ਹੈ। ਤਾਂ ਪਰਮੇਸ਼ਰ ਚਾਹੁੰਦਾ ਹੈ ਕਿ ਜਿਹੜੇ ਇਨਸਾਨ ਨਾਲ ਮੈਂ ਭਲਾਈ ਕਰਦਾ ਵਾਂ, ਜਿਹੜੇ ਇਨਸਾਨ ਦੇ ਜੀਵਨ 'ਚ ਮੈਂ ਕੰਮ ਕਰਦਾ ਵਾਂ, ਉਹੀ ਇਨਸਾਨ ਮੇਰਾ ਮਹਿਮਾ ਕਰੇ, ਆਣ ਕੇ ਮੇਰਾ ਧੰਨਵਾਦ ਕਰੇ। ਹਾਲੇਲੂਇਆ। ਇਸੇ ਲਈ ਪਰਮੇਸ਼ਵਰ ਨੇ ਇਨਸਾਨ ਨੂੰ ਬਣਾਇਆ ਹੈ ਤਾਂ ਕਿ ਉਹ ਪਰਮੇਸ਼ਵਰ ਦਾ ਧੰਨਵਾਦ ਕਰ ਸਕੇ। ਹਾਲੇਲੂਇਆ। ਤਾਂ ਕਿ ਜਦੋਂ ਅਸੀਂ ਖੁਦਾ ਦਾ ਧੰਨਵਾਦ ਕਰਾਂਗੇ ਉਹਦੇ ਕਦਮਾਂ 'ਚ ਬੈਠ ਕੇ, ਫਿਰ ਪ੍ਰਭੂ ਦੇ ਹਜ਼ੂਰੋਂ ਸਾਡੇ ਲਈ ਸੁੱਖ ਦੇ ਦਿਨ ਆ ਜਾਣਗੇ। ਹਾਲੇਲੂਇਆ। ਹਾਲੇਲੂਇਆ। ਜਿਵੇਂ ਅਸੀਂ ਭਜਨ ਨੂੰ ਬੋਲਿਆ ਸੀ ਕਿ ਜਿਹੜੇ ਜਾਗ ਜਾਗ ਕਰਦੇ ਨੇ ਦੁਆ, ਉਹ ਕਦੇ ਨਾ ਦੁਖੀ ਹੋਣਗੇ, ਤੇ ਉਹਨਾਂ ਦੇ ਨੇੜੇ ਰਹਿੰਦਾ ਹੈ ਖੁਦਾ, ਉਹ ਕਦੇ ਵੀ ਦੁਖੀ ਨਾ ਹੋਣਗੇ। ਸੱਚਮੁੱਚ ਜਦੋਂ ਅਸੀਂ ਦੁਆ ਕਰਦੇ ਹਾਂ ਤੇ ਦੁਆ ਸਾਨੂੰ ਮਜ਼ਬੂਤ ਬਣਾਉਂਦੀ ਆ। ਦੁਆ ਸਾਨੂੰ ਕੀ ਬਣਾਉਂਦੀ ਹੈ? ਮਜ਼ਬੂਤ। ਤੇ ਦੁਆ ਕਰਨ ਦੇ ਨਾਲ ਸਾਡੇ ਬੰਧਨ ਟੁੱਟਦੇ ਆ। ਦੁਆ ਕਰਨ ਦੇ ਨਾਲ ਸਾਡੇ ਸਰੀਰ 'ਚ ਬਿਮਾਰੀਆਂ ਭੱਜਦੀਆਂ ਵਾ। ਦੁਆ ਕਰਨ ਦੇ ਨਾਲ ਜੋ ਵੀ ਸ਼ੈਤਾਨ ਦੀਆਂ ਸ਼ਕਤੀਆਂ ਸਾਡੇ ਉੱਪਰ ਰਾਜ ਕਰਦੀਆਂ ਵਾ, ਉਹ ਭੱਜਦੀਆਂ ਵਾ। ਹਾਲੇਲੂਇਆ। ਹਾਲੇਲੂਇਆ। ਤੇ ਦੁਆ ਕਰਨ ਨਾਲ ਸਾਡੇ ਘਰ ਦੇ ਹਾਲਾਤ ਬਦਲ ਜਾਂਦੇ ਆ। ਹਾਲੇਲੂਇਆ। ਹਾਲੇਲੂਇਆ। ਆਓ ਅਸੀਂ ਪਰਮੇਸ਼ਰ ਦੇ ਵਚਨ ਵੱਲ ਜਾਵਾਂਗੇ। ਅੱਜ ਦਾ ਵਚਨ ਹੈ ਕਿ ਬਿਮਾਰੀਆਂ ਬਾਰੇ, ਕਿ ਕੁਝ ਬਿਮਾਰੀਆਂ ਹੁੰਦੀਆਂ ਵਾ ਉਹ ਜਿਹੜੀਆਂ ਸਾਡੇ ਪਾਪਾਂ ਦੇ ਕਾਰਨ ਆਉਂਦੀਆਂ ਸਾਡੇ ਉੱਤੇ, ਤੇ ਕੁਝ ਬਿਮਾਰੀਆਂ ਹੁੰਦੀਆਂ ਵਾ ਜੋ ਸ਼ੈਤਾਨ ਦੇ ਸ਼ਕਤੀਆਂ ਲੈ ਕੇ ਆਉਂਦੀਆਂ ਹੈ, ਤੇ ਕੁਝ ਬਿਮਾਰੀਆਂ ਹੁੰਦੀਆਂ ਜੋ ਪਰਮੇਸ਼ਰ ਵੱਲੋਂ ਸਾਡੀ ਪ੍ਰੀਖਿਆ ਵਾਸਤੇ ਹੁੰਦੀਆਂ ਵਾ। ਹਾਲੇਲੂਇਆ। ਹਾਲੇਲੂਇਆ। ਤੇ ਕੁਝ ਬਿਮਾਰੀਆਂ ਜਿਹੜੇ ਦੁਸ਼ਟ ਆਤਮਾ ਵੱਲੋਂ ਹੁੰਦੀਆਂ ਵਾ, ਉਹ ਇਨਸਾਨ ਦੀ ਬੁੱਧ ਨੂੰ ਭ੍ਰਿਸ਼ਟ ਕਰ ਦਿੰਦੀਆਂ ਵਾ। ਹਾਲੇਲੂਇਆ। ਹਾਲੇਲੂਇਆ। ਬਿਮਾਰੀਆਂ ਅਲੱਗ-ਅਲੱਗ ਪ੍ਰਕਾਰ ਦੀਆਂ ਵਾ। ਜਿਹੜੀ ਬਿਮਾਰੀ ਪਰਮੇਸ਼ਰ ਵੱਲੋਂ ਹੁੰਦੀ ਹੈ, ਉਹ ਪਰਮੇਸ਼ਵਰ ਦੇ ਨਾਮ ਨੂੰ ਮਹਿਮਾ ਮਿਲਦੀ ਆ। ਹਾਲੇਲੂਇਆ। ਤੇ ਜਿਹੜੀ ਬਿਮਾਰੀ ਸਾਡੇ ਪਾਪ ਦੇ ਕਾਰਨ ਸਾਡੇ ਵਿੱਚ ਆਉਂਦੀ ਆ, ਉਹ ਸਾਡੇ ਜੀਵਨ ਦੇ ਸੁਧਾਰ ਲਿਆਉਣ ਵਾਸਤੇ ਆਉਂਦੀ ਆ। ਹਾਲੇਲੂਇਆ। ਤਾਂ ਕਿ ਅਸੀਂ ਪਾਪ ਦੁਬਾਰਾ ਨਾ ਕਰੀਏ। ਇਸ ਕਰਕੇ ਸਾਡੇ ਜੀਵਨ ਦੇ ਵਿੱਚ ਦੁੱਖ ਆਉਂਦੇ ਆ, ਬਿਮਾਰੀ ਆਉਂਦੀ ਆ, ਤਾਂ ਕਿ ਅਸੀਂ ਵੱਧ ਤੋਂ ਵੱਧ ਪ੍ਰਭੂ ਦੇ ਕਦਮਾਂ 'ਚ ਬੈਠ ਕੇ ਉਹਦੇ ਨਾਮ ਦੇ ਵਿੱਚ ਹੋਰ ਅੱਗੇ ਵੱਧ ਸਕੀਏ। ਹਾਲੇਲੂਇਆ। ਤੇ ਜਿਹੜਾ ਵੀ ਇਨਸਾਨ ਪਾਪ ਕਰਦਾ ਹੈ, ਉਸ ਨੂੰ ਪਤਾ ਹੁੰਦਾ ਕਿ ਅਸੀਂ ਕੀ ਕੀਤਾ, ਪਾਪ ਕੀਤਾ ਵਾ।
ਤੇ ਜਦੋਂ ਅਸੀਂ ਆਪਣੇ ਪਾਪਾਂ ਦੀ ਮਾਫੀ ਮੰਗਦੇ ਆ ਤਾਂ ਪ੍ਰਭੂ ਸਾਡੇ ਪਾਪ ਮਾਫ ਕਰ ਦਿੰਦਾ ਵਾ। ਖੁਦਾ ਦੇ ਵਚਨ 'ਚ ਲਿਖਿਆ ਹੈ ਕਿ ਜਦੋਂ ਤੁਸੀਂ ਨਿਹਚਾ ਨਾਲ ਪ੍ਰਾਰਥਨਾ ਕਰੋਗੇ, ਵਿਸ਼ਵਾਸ ਨਾਲ ਪ੍ਰਾਰਥਨਾ ਕਰੋਗੇ, ਉਹ ਪ੍ਰਾਰਥਨਾ ਤੁਹਾਡੀ ਬਿਮਾਰ ਨੂੰ ਬਚਾਵੇਗੀ। ਤੇ ਜੇ ਉਸਨੇ ਪਾਪ ਵੀ ਕੀਤੇ ਹੋਣਗੇ ਤਾਂ ਉਹਦੇ ਪਾਪ ਮਾਫ ਹੋ ਜਾਣਗੇ। ਹਾਲੇਲੂਇਆ, ਹਾਲੇਲੂਇਆ। ਇਸ ਕਰਕੇ ਪਰਮੇਸ਼ਵਰ ਸਾਡੇ ਜੀਵਨ ਦੇ ਵਿੱਚੋਂ ਹੀ ਬਿਮਾਰੀਆਂ ਨੂੰ ਬਾਹਰ ਕੱਢਦਾ ਵਾ, ਤਾਂ ਕਿ ਪਰਮੇਸ਼ਵਰ ਦੇ ਨਾਮ ਨੂੰ ਕੀ ਮਿਲੇ? ਮਹਿਮਾ ਮਿਲੇ। ਹਾਲੇਲੂਇਆ। ਆਓ ਅਸੀਂ।